ਗੁਰਦਾਸ ਮਾਨ ਦੀਆਂ ਨਾ ਕਈ ਗੱਲਾਂ ਬੜੀਆਂ ਬਈ ਮਤਲਬ ਕਿ ਨਾ ਪਾਇਦਾਰ ਚੇਤੇ ਆ ਜਾਂਦੀਆਂ।
ਹੂੰ
ਮੈਂ ਗੁਰੂਆਂ ਦਾ ਦਾਸ ਕਹਾਵਾਂ, ਲੋਕ ਕਹਿਣ ਮਰ ਜਾਣਾ, ਦੋਵੇਂ ਗੱਲਾਂ ਮਿੱਤਰਾ ਸੱਚੀਆਂ, ਸੱਚ ਤੋਂ ਕੀ ਘਬਰਾਣਾ।
ਹੂੰ
ਅੱਛਾ, ਗੱਲਾਂ ਦੋਵੇਂ ਸੱਚੀਆਂ ਮੰਨ ਲਓ।
ਜੀ।
Let's suppose ਕਿ ਇਹਨਾਂ ਦੇ ਦੱਸਣ ਦੇ ਮੁਤਾਬਕ ਪਹਿਲਾਂ ਭਗਤ ਮੰਡਲੀ ਦੀ ਜਿਹੜੀ ਥਿਊਰੀ ਆ ਇਹਨੂੰ ਹੀ ਆਪਾਂ ਕਲੀਅਰ ਕਰ ਲੈਂਦੇ ਆ ਕਿ ਚਲੋ ਸਾਹਿਬ ਠੀਕ ਆ, ਤੁਸੀਂ ਕਹਿ ਦਿੱਤਾ ਕਿ ਇਹ SSP ਮਿਲ ਕੇ ਸਮਨਿੰਗ ਕਰ ਰਿਹਾ ਸੀ ਵਗੈਰਾ ਵਗੈਰਾ ਵਗੈਰਾ, ਠੀਕ ਹੈ ਨਾ ਜੀ।
ਹਾਂ, ਪਹਿਲਾਂ ਉਹ ਪੱਖ ਰੱਖ ਲਓ, ਬਿਲਕੁਲ। ਹੂੰ ਹੂੰ
ਫਿਰ ਇਸ ਗੱਲ ਨੂੰ ਮੈਂ ਥੋੜਾ ਅੱਗੇ ਲਿਜਾ ਕੇ ਤੁਹਾਡੇ ਵਾਸਤੇ ਇਹ ਦੱਸਣਾ ਚਾਹੁੰਦਾ ਕਿ ਫਿਰ ਇਹ ਖਤਰੇ ਦਾ ਘੰਟਾ ਹੈ, ਘੰਟੀ ਨਹੀਂ।
ਹੂੰ ਬਿਲਕੁਲ, ਘੰਟਾ ਹੈ।
ਜੇ ਤੁਸੀਂ ਇਹ ਕਹਿ ਰਹੇ ਹੋ ਤੁਹਾਡੇ ਵਾਸਤੇ ਖਤਰੇ ਦਾ ਘੰਟਾ ਹੈ ਕਿ ਬਿਊਰੋਕ੍ਰੇਸੀ ਸਮਝ ਚੁੱਕੀ ਹੈ ਕਿ ਹੁਣ ਤੁਹਾਡੇ ਦਿਨ ਪੁੱਗ ਗਏ, ਇਹਦਾ ਮਤਲਬ ਕਿ 26 ਚੜ੍ਹਨ ਤੋਂ ਬਾਅਦ ਬਿਊਰੋਕ੍ਰੇਸੀ ਤੁਹਾਡੇ ਹੁਕਮਾਂ ਨੂੰ ਟਾਲੇਗੀ ਔਰ ਤੁਹਾਡੀ ਰਾਜਨੀਤੀ ਫਸ ਜਾਏਗੀ।
ਹੂੰ ਬਿਲਕੁਲ, ਉਹਦਾ ਸੰਕੇਤ ਜਾਂ ਉਹਦੀ ਸ਼ੁਰੂਆਤ ਫਿਰ ਇਸ ਨੂੰ ਮੰਨਿਆ।
ਇਹ ਫਿਰ ਤੁਹਾਡੀ ਥਿਊਰੀ ਚੋਂ ਸਾਡਾ ਕਿਤੇ ਨਾ ਕਿਤੇ ਅੰਦਾਜ਼ਾ ਹੈ ਸਾਹਿਬ।
ਹੂੰ ਜੀ।
ਤੁਹਾਡੀ ਥਿਊਰੀ ਹੈ ਜਿਹੜੀ, ਅਸੀਂ ਉਹਨੂੰ ਮੰਨ ਲਿਆ ਕਿ ਹਾਂ ਭਾਈ ਠੀਕ ਹੈ ਜੀ, ਠੀਕ ਕੀਤਾ ਇਹਨਾਂ ਨੇ, ਆ ਹੋ ਗਿਆ ਵਾਹ ਹੋ ਗਿਆ।
ਹੂੰ
ਪਰ ਇਦਾਂ ਲੱਗਦਾ ਫਿਰ ਇਹ ਸੰਕੇਤ ਵੀ ਆ ਕਿ ਹੁਣ SSP ਆਉਣ ਵਾਲੇ ਸਮੇਂ 'ਚ IS ਉਹ ਕਹਿਣਗੇ ਕਿ ਬਸ ਪਰਾਂ ਹੋ ਜਾ, ਹੁਣ 4 ਸਾਲ ਤੁਹਾਡੇ ਮੰਨ ਲਿਆ, ਹੁਣ ਪਾਸੇ ਹੋ।
ਹੂੰ ਜੀ, ਅਸੀਂ ਆਪਣੇ ਹਿਸਾਬ ਨਾਲ ਚੱਲਾਂਗੇ।
ਨਹੀਂ ਸਰ, ਮੇਰਾ 3-4 ਸਰਕਾਰਾਂ ਦਾ ਤਜਰਬਾ ਹੈ, ਕੰਮ ਕੀਤਾ ਹੈ, ਠੀਕ ਹੈ ਨਾ ਜੀ।
ਜੀ। ਹੂੰ
ਅਸਲ ਦੇ ਵਿੱਚ ਕੀ ਹੈ ਕਿ ਬਿਊਰੋਕ੍ਰੇਸੀ ਹੀ ਦੱਸ ਦਿੰਦੀ ਹੁੰਦੀ ਹੈ ਕਿ ਗਾਂਹ ਕੀ ਹੋਣਾ, ਅਗਲੀ ਵਾਰੀ ਕਿਹਦੀ ਹੈ। ਤਾਂ ਫਿਰ ਇਹਨਾਂ ਦੀ ਥਿਊਰੀ ਚੋਂ ਕੀ ਕੱਢੀਏ ਸਿੱਟਾ, ਥਿਊਰੀ ਚੋਂ ਸਿੱਟਾ ਕੀ ਕੱਢੀਏ ਫਿਰ?
ਹੂੰ ਜੀ, ਵਾਰੀ ਪੁੱਗ ਗਈ, ਬਸ ਇਹੀ ਕਹਿ ਸਕਦੇ ਹਾਂ।
ਹੁਣ ਜਿਹੜੇ ਬੰਦੇ ਦੂਜੀ ਗੱਲ ਕਹਿੰਦੇ ਆ, ਫਿਰ ਇਹਦਾ ਮਤਲਬ ਇਹ ਆ ਕਿ ਸਟੈਪ ਜੇ ਮੰਨ ਲਓ ਇੱਕ ਥਿਊਰੀ 'ਚ ਇਹ ਕਹਿ ਰਹੇ ਨੇ ਕਿ Bharat Bhushan ਆਸ਼ੂ ਸਭ ਕੁਝ ਆਪ ਕਰਾ ਰਿਹਾ, ਇਹਦਾ ਮਤਲਬ ਕਿ Bharat Bhushan ਆਸ਼ੂ ਅੱਜ ਇੰਨਾ ਪਾਵਰਫੁੱਲ ਆ ਕਿ SSP ਵੀ ਉਹਦੇ ਇਸ਼ਾਰਿਆਂ ਤੇ ਕੰਮ ਕਰਦਾ।
ਹੂੰ ਹੂੰ ਚੱਲ ਰਿਹਾ, ਬਿਲਕੁਲ।
ਮੁੱਖ ਮੰਤਰੀ ਕੌਣ ਹੈ ਫਿਰ, Bharat Bhushan ਆਸ਼ੂ ਕਿ ਭਗਵੰਤ ਮਾਨ?
ਹੂੰ
ਇਹ ਵੀ ਇੱਕ ਵੱਡਾ ਸਵਾਲ। ਜਦ ਕਿ ਲੁਧਿਆਣੇ ਦੇ ਵਿੱਚ ਮੁੱਖ ਮੰਤਰੀ ਡੇਰਾ ਲਾ ਕੇ ਬੈਠਾ ਹੋਵੇ, ਇੱਕ ਅਫਸਰ ਆਪਣੇ ਪੱਧਰ ਤੇ ਇਹ ਕਿਵੇਂ ਕਰ ਲਏਗਾ ਜੀ?
ਹੂੰ ਜੀ।
ਹੈ ਕੋਈ ਪ੍ਰਸ਼ਨ ਦਾ ਜਵਾਬ? ਦੂਜੀ ਚੀਜ਼ ਜਿਹੜੀ ਹੈ, ਦੂਜੀ ਗੱਲ ਹੈ, ਦੂਜੀ ਇਹ ਆ ਕਿ ਸਾਹਿਬ ਮੈਂ ਤੁਹਾਨੂੰ ਇੱਕ ਸਸਪੈਂਸ਼ਨ ਦੇ ਹਵਾਲੇ ਨਾਲ ਗੱਲ ਕਰਦਾ।
ਹੂੰ
ਤੁਹਾਨੂੰ ਯਾਦ ਹੈ ਕਿ ਫਾਜ਼ਿਲਕਾ ਦੇ ਵਿੱਚ ਕੀ ਹੋਇਆ? ਇੱਥੋਂ ਵਰਿੰਦਰ ਸਿੰਘ ਬਰਾੜ ਨੂੰ ਸਸਪੈਂਡ ਕੀਤਾ ਗਿਆ, ਯਾਦ ਹੈ ਤੁਹਾਨੂੰ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਬੀਤੇ ਦਿਨੀ ਵਰਿੰਦਰ ਸਿੰਘ ਬਰਾੜ ਦੇ ਹੱਕ ਦੇ ਵਿੱਚ ਸਰ ਕੰਪੇਨ ਚੱਲ ਪਈ ਸੀ, ਪੋਸਟਾਂ ਦਾ ਹੜ੍ਹ ਆ ਗਿਆ, ਬਹੁਤ ਪੋਸਟਾਂ ਪਈਆਂ।
ਹੂੰ ਜੀ, ਬਹੁਤ ਪੋਸਟਾਂ ਪਈਆਂ, ਬਿਲਕੁਲ। ਹੂੰ
ਈਵਨ that ਮੈਂ ਵਿਅਕਤੀਗਤ ਆਪਦੇ ਤਜਰਬੇ ਦੇ ਆਧਾਰ ਤੇ ਕਹਿੰਦਾ ਕਿ ਮੈਨੂੰ ਕੁਝ ਪੁਲਿਸ ਵਾਲੇ ਜਿਹੜੇ ਨੌਜਵਾਨ ਮੁੰਡੇ ਸੀਗੇ ਨਾ, ਉਹਨਾਂ ਦੇ ਵੀ ਮੈਸੇਜ ਆਏ ਕਿ ਸਾਡੇ ਸਾਹਿਬ ਵਰਗਾ ਯਾਰ ਬੰਦਾ ਆਇਆ ਨਹੀਂ।
ਹੂੰ ਜੀ
ਠੀਕ ਹੈ, ਉਹ ਦਫ਼ਤਰ 'ਚ ਕੀ ਹੋ ਰਿਹਾ ਉਹ ਅਸੀਂ ਮੰਨਦੇ ਹਾਂ ਵੀ ਹੋ ਸਕਦਾ ਕਿ ਬੰਦੇ ਗਲਤ ਹੋਣ ਜਾਂ ਕਿਸੇ ਦੀ ਗਲਤੀ ਹੋ ਸਕਦੀ ਹੈ, ਪਰ ਸਾਡਾ ਸਾਹਿਬ ਯਾਰ ਬੰਦਾ ਬਹੁਤ ਬੀਬਾ।
ਜੀ। ਹੂੰ ਹੂੰ
ਤੁਸੀਂ ਸੋਚ ਕੇ ਦੇਖੋ, ਜਿਹਦੇ ਖੁਦ ਦੇ ਹੇਠਲੇ ਮੁਲਾਜ਼ਮ ਮਤਲਬ ਕਿ ਕੋਈ ਅਬੋਹਰ ਦਾ ਹੋਏਗਾ, ਕੋਈ ਕਿਤੋਂ ਦਾ ਹੋਏਗਾ, ਕੋਈ ਕਿਤੋਂ ਦਾ ਹੋਏਗਾ, ਉਹ ਕਹਿ ਰਿਹਾ ਕਿ ਯਾਰ ਸਾਡਾ ਸਾਹਿਬ ਯਾਰ ਠੀਕ ਸੀਗਾ।
ਹੂੰ। ਇਹ ਵੱਡੀ ਗੱਲ ਹੁੰਦੀ ਹੈ, ਖਾਸ ਕਰਕੇ ਆਪਣੇ ਉੱਚ ਅਧਿਕਾਰੀ ਬਾਰੇ ਇਹ ਗੱਲ ਕਹਿਣੀ।
ਇਹ ਗੱਲ ਨਹੀਂ ਤਾਂ ਅਗਲਾ ਕਹਿੰਦਾ ਦਫਾ ਹੋਵੇ ਯਾਰ, ਇਹ ਵਧੀਆ ਹੋਇਆ, ਠੀਕ ਹੈ ਨਾ।
ਹਾਂ ਜੀ। ਹੂੰ।
ਅੱਛਾ, ਉਸ ਤੋਂ ਬਾਅਦ ਗੱਲ ਕੀ ਨਿਕਲਦੀ ਹੈ? ਗੱਲ ਇਹ ਨਿਕਲਦੀ ਹੈ ਕਿ ਇੱਕ ਪੋਲੀਟੀਕਲ ਫੈਮਿਲੀ ਤੇ, ਸਿਆਸੀ ਫੈਮਿਲੀ ਤੇ ਪਰਚਾ ਦਰਜ ਕਰਾਉਣ ਦਾ ਯਤਨ ਸੀ।
ਹੂੰ।
ਬਰਾੜ ਕਿਤੇ ਨਾ ਕਿਤੇ ਕਹਿ ਲਓ ਕਿ ਉਸ ਚੀਜ਼ ਤੋਂ, ਚਲੋ ਹੁਣ ਮੈਂ ਸਸਪੈਂਸ਼ਨ ਦੀ ਗੱਲ ਚੱਲੀ ਹੈ ਤਾਂ ਗੱਲ ਥੋੜੀ ਉਧਰ ਨੂੰ ਲੈ ਗਿਆ, ਲੁਧਿਆਣੇ ਤੋਂ ਸਿੱਧਾ ਵੱਜਿਆ ਜਾ ਕੇ ਫਾਜ਼ਿਲਕਾ, ਗਾਂਹ ਬਾਰਡਰ ਆ, ਗਾਂਹ ਨਹੀਂ ਮੈਂ ਜਾ ਸਕਦਾ, ਉਹ ਗਲਤੀ ਨਹੀਂ ਕਰਨੀ, ਤੁਹਾਨੂੰ ਪਤਾ ਮੁੜ ਕੇ, ਹਾਂਜੀ ਮੁੜ ਕੇ ਪਤਾ ਕੀ ਹਾਲ ਹੁੰਦਾ।
ਜੀ। ਉਧਰ ਨੂੰ ਲੈ। ਹੂੰ। ਜੀ, ਉਹ ਤੋਂ ਆਪਾਂ ਵਾਪਸ ਆ ਜਾਣਾ। ਫਿਰ ਉਹ ਵਾਪਸ ਨਹੀਂ ਭੇਜਦੇ, ਟਾਈਮ ਲਾਉਂਦੇ।
ਹਾਂਜੀ, ਫਿਰ ਵਾਪਸ ਨਹੀਂ ਭੇਜਣਾ ਉਹਨਾਂ ਨੇ, ਸੋ ਜੇ ਆ ਗਏ ਤਾਂ ਫਿਰ ਇਹਨਾਂ ਨੇ ਨਹੀਂ ਛੱਡਣਾ ਵੀ ਕਿੱਧਰ ਤੁਰੇ ਫਿਰਦੇ ਹੋ।
ਹਾਂ ਜੀ। ਹੂੰ।
ਤਾਂ ਗੱਲ ਇਹ ਆ ਕਿ ਅੱਛਾ, ਉਹ ਜਿਹੜੀ ਹੋਈ ਆ ਸਸਪੈਂਸ਼ਨ, ਉਹ ਹੋਈ ਵੀ ਦਿੱਲੀ ਵਾਲਿਆਂ ਦੇ ਹੁਕਮ ਤੇ ਆ ਸਾਹਿਬ, ਜਿੰਨੀ ਕੁ ਮੈਨੂੰ ਜਾਣਕਾਰੀ ਅੰਦਰੋਂ ਮਿਲ ਰਹੀ ਆ ਕਿ ਬਈ ਉਹ ਸ਼ਿਕਾਇਤ ਕੀਤੀ ਇੱਕ ਇੱਥੋਂ ਦੇ ਨੇਤਾ ਨੇ, ਇੱਥੋਂ ਦੇ ਨੇਤਾ ਨੇ ਸ਼ਿਕਾਇਤ ਕੀਤੀ ਤੇ ਉਹਨਾਂ ਨੇ ਆਹ ਸਭ ਕੁਝ ਕਰ ਦਿੱਤਾ ਜੀ।
ਹੂੰ। ਜੀ, ਉੱਥੋਂ ਬਿਨਾਂ ਤੇ ਪਤਾ ਨਹੀਂ ਮਿਲਦਾ ਹੋਣਾ। ਹੂੰ। ਜੀ।
ਨਹੀਂ ਤਾਂ ਤੁਸੀਂ ਸੋਚ ਕੇ ਦੇਖੋ, ਇੱਕ ਬੜੀ ਕਾਮਨ ਸੈਂਸ ਦੀ ਗੱਲ ਹੈ, ਲੱਖ ਡੇਢ 2 ਲੱਖ ਦੀ ਡੀਲਿੰਗ ਹੈ, 4 ਬੰਦੇ ਅਰੈਸਟ ਹੈ, SHO ਪੱਧਰ ਦੇ ਲਾ ਲਓ, ਸਾਈਬਰ ਵਾਲੇ, ਉਹਦੇ ਚ SSP ਨੂੰ ਹਿੱਸਾ ਕਿੰਨਾ ਆਊਗਾ?
ਹੂੰ।
ਲਾ ਲਓ 2 ਲੱਖ ਵੀ ਲੈਣਾ ਹੋਵੇ, SSP ਨੂੰ ਕੀ ਆਊਗਾ ਯਾਰ?
ਬਾਕੀ ਕਹਿ ਲਓ ਕਿ ਨਾ ਸੁਲਝਿਆ ਸਿਆਣਾ ਅਫਸਰ ਇੰਨਾ ਵੱਡਾ ਪੰਗਾ ਲੈਂਦਾ ਵੀ ਨਹੀਂ ਕੋਈ।
SSP ਇੱਥੇ ਹੀ ਹੈ ਨਹੀਂ ਉਦੋਂ।
ਹੂੰ।
ਇਹ ਵੀ ਦੱਸਿਆ ਜਾਂਦਾ ਕਿ SSP ਤਾਂ ਇੱਥੇ ਹੈ ਨਹੀਂ ਸੀਗਾ, ਉਹ ਬਾਹਰ ਸੀ ਸ਼ਾਇਦ ਚੰਡੀਗੜ੍ਹ। ਤਾਂ ਮਤਲਬ ਕਿ ਕਮਾਲ ਦੀਆਂ ਗੱਲਾਂ ਹੋ ਰਹੀਆਂ ਨੇ।
ਜੀ। ਹੂੰ।
ਹੁਣ ਇਸ ਸਸਪੈਂਸ਼ਨ ਤੇ ਵੀ ਇੱਕ ਵਿਵਾਦ ਖੜਾ ਹੋ ਸਕਦਾ ਜੀ ਕਿ ਤੁਸੀਂ ਮਤਲਬ ਕਿ ਕੱਲ ਨੋਟਿਸ ਸਰਵ ਹੋਇਆ, ਇੰਨੀ ਦੇਰ ਦੇ ਵਿੱਚ ਸਾਰੀਆਂ ਚੀਜ਼ਾਂ ਤੁਸੀਂ ਜਦੋਂ ਘੋਖ ਲੀਆਂ ਪੜਤਾਲੀਆਂ, ਤਾਂ ਕੀ ਇਹ ਜਿਹੜੀ ਤਾਇਨਾਤੀ ਸੀ ਉਹ ਤੁਹਾਨੂੰ ਪਹਿਲਾਂ ਲੱਭੀ ਹੋਈ ਨਾ ਕਿ ਸੈਟਿੰਗ ਵਾਲੀ ਤਾਇਨਾਤੀ ਹੈ?
ਪਤਾ ਨਹੀਂ ਕਰ ਲਿਆ ਜੀ। ਵੈਸੇ ਕਮਾਲ ਹੈ ਵੀ ਇੱਕ ਬੰਦਾ SSP ਲੱਗਿਆ ਹੋਵੇ ਤੇ ਤੁਹਾਨੂੰ ਪਤਾ ਨਾ ਹੋਵੇ।
ਇਹ ਇੱਕ ਬੜਾ ਵੱਡਾ ਸਵਾਲ ਹੋਏਗਾ। ਅੱਛਾ, ਮਤਲਬ ਕਿ ਜਿਹੜੀ ਆਪਾਂ ਦੂਜੀ ਧਿਰ ਦੀ ਗੱਲ ਕਰਦੇ ਹਾਂ ਹੁਣ, ਇੱਕ ਤਾਂ ਇਹਨਾਂ ਦੀ ਥਿਊਰੀ, ਦੂਸਰੀ ਥਿਊਰੀ ਇਹ ਦਿੱਤੀ ਜਾ ਰਹੀ ਹੈ ਕਿ ਇਹਨਾਂ ਨੇ ਕੀਤਾ ਆਸ਼ੂ ਨੂੰ ਝਟਕਾ ਦੇਣ ਵਾਸਤੇ, ਜਦ ਝਟਕਾ ਆਪ ਨੂੰ ਹੀ ਲੱਗ ਗਿਆ, ਚੱਕ ਕੇ ਇਹਨਾਂ ਨੇ ਉਹ ਕਾਰਵਾਈ ਦੂਜੇ ਤੇ ਪਾਤੀ, ਬਲੀ ਦਾ ਬੱਕਰਾ, ਐਸਕੇਪ ਗੋਟ, ਮਤਲਬ ਕਿ ਆਹ ਕੁਛ ਹੋ ਗਿਆ।
ਜੀ। ਹੂੰ। ਜੀ। ਹੂੰ। ਜੀ।
ਹੁਣ ਇਹਦਾ ਮੈਸੇਜ ਵੀ ਗਲਤ ਹੈ, ਕਿਉਂਕਿ ਦੁਨੀਆ ਇਹ ਪਬਲਿਕ ਹੈ ਨਾ, ਸਭ ਜਾਣਤੀ ਹੈ ਇਹ ਇਹਨਾਂ ਦੀਆਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਤੇ ਅੱਗੇ ਵੀ ਕਈ ਵਾਰ ਬਹਿਸ ਮੁਬਾਹਿਸੇ ਹੋ ਚੁੱਕੇ ਨੇ।
ਜਾਣਤੀ ਹੈ ਬਿਲਕੁਲ ਜੀ। ਹੂੰ।
ਪਰ ਇਹਦੇ ਨਾਲ ਦੇਖੋ ਗੱਲ ਇਹ ਆ ਕਿ ਭਾਈ ਇਦਾਂ ਲੱਗਦਾ ਸੁਖਮ ਸਾਹਿਬ ਕਿ ਆਉਣ ਵਾਲੇ ਦਿਨਾਂ 'ਚ ਹੁਣ 2 SSP suspend ਹੋ ਗਏ, ਦੋਵਾਂ ਦੀਆਂ ਕਹਾਣੀਆਂ ਬੜੀਆਂ ਕਹਿ ਲਓ ਕਿ ਅਜੀਬ ਨੇ।
ਅਜੀਬ ਹੈ ਬਿਲਕੁਲ।
ਇਹਦਾ ਅਰਥ ਇਹ ਨਿਕਲਦਾ ਕਿ ਚਲੋ ਹਾਲੇ ਯਾਦਵ ਸਾਹਿਬ ਜਿਹੜੇ ਆ ਨਾ, ਬੜੇ ਨਰਮ ਅਫਸਰ ਨੇ, ਆਪਦੀ ਪੁਲਿਸ ਫੋਰਸ ਉਹਨਾਂ ਦੀ ਨਾ ਇੱਜ਼ਤ ਕਰਦੀ ਆ।
ਹੂੰ ਹੂੰ। ਜੀ।
ਇਹ ਤੁਹਾਨੂੰ ਮੈਂ ਵਿਚਲੀ ਕਹਿ ਲਓ ਸੱਚਾਈ ਦੱਸਣ ਲੱਗਾ, ਬਹੁਤ ਇੱਜ਼ਤ ਕਰਦੇ ਕਿਉਂਕਿ ਉਹ ਬਹੁਤ ਨਰਮ ਅਫਸਰ ਸਮਝੇ ਜਾਂਦੇ ਆ।
ਬਿਲਕੁਲ। ਹੂੰ। ਸੁਲਝੇ ਹੋਏ ਤਰੀਕੇ ਨਾਲ ਗੱਲਬਾਤ ਜਿਹੜੀ ਸਾਹਮਣੇ ਆਉਂਦੀ ਉਹ ਨਿਕਲਦੀ ਜੀ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ। ਚਲੋ ਪਰਫਾਰਮੈਂਸ ਇੱਕ ਵੱਖਰਾ ਵਿਸ਼ਾ ਹੁੰਦਾ ਹੈ, ਡੀਲਿੰਗ ਇੱਕ ਵੱਖਰਾ ਵਿਸ਼ਾ ਹੁੰਦਾ ਹੈ।
ਹੂੰ। ਵੱਖਰਾ ਬਿਲਕੁਲ।
ਤਾਂ ਕਹਿਣ ਦਾ ਮਤਲਬ ਇਹ ਆ ਕਿ 2 SSP suspend ਹੋ ਜਾਣੇ, ਪੁਲਿਸ ਦਾ ਇਹ ਇਸ ਵੇਲੇ ਹਾਲ ਆ ਕਿ ਉਹ ਆਪਣੇ ਆਪ ਨੂੰ ਬਿਲਕੁਲ ਲਵਾਰਸ ਸਮਝਦੇ ਆ ਕਿ ਜੇ ਕਿਤੇ ਫਸ ਕੇ ਸਾਡੇ ਨਾਲ ਕਿਸੇ ਨਹੀਂ ਖੜਨਾ।
ਹੂੰ।
ਤਾਂ ਇਹ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਮੈਂ ਜਿਵੇਂ ਅੱਗੇ ਸ਼ੱਕ ਪ੍ਰਗਟਾਇਆ ਕਿ ਬਿਊਰੋਕ੍ਰੇਸੀ ਤਾਂ ਹੈ ਆਪਣੀ ਜਗ੍ਹਾ, ਉਹ ਤੇ 26 26 ਚੜ੍ਹੇ ਤੋਂ ਸ਼ਾਇਦ ਰੰਗ ਦਿਖਾਏਗੀ, ਇਹ ਰੰਗ ਨਾ ਦਿਖਾਉਣਾ ਸ਼ੁਰੂ ਕਰ ਦੇਣ ਸ਼ੁਰੂ 'ਚ।
ਜੀ। ਬਿਲਕੁਲ। ਹੂੰ।
ਠੀਕ ਹੈ, ਪੁਲਿਸ ਕਦੇ ਹੜਤਾਲਾਂ ਤੇ ਨਹੀਂ ਬਹਿੰਦੀ ਹੁੰਦੀ, ਧਰਨਿਆਂ ਤੇ ਨਹੀਂ ਬਹਿੰਦੀ ਹੁੰਦੀ ਸੁਖਮ ਸਾਹਿਬ।
ਨਹੀਂ ਬਹਿੰਦੀ ਹੁੰਦੀ, ਬਿਲਕੁਲ ਜੀ।
ਪੁਲਿਸ ਜਿਹੜੀ ਹੈ ਉਹ ਅੰਦਰ ਖਾਤੇ ਹੀ ਦਿਖਾ ਦਿੰਦੀ ਹੁੰਦੀ ਹੈ ਕਿ ਭਈ ਇਹ ਗਲਤ ਹੈ। ਠੀਕ ਹੈ ਨਾ, ਲੌਬੀਆਂ ਪੁਲਿਸ ਦੇ ਵਿੱਚ ਹੈਗੀਆਂ ਨੇ ਕਈ।
ਬਿਲਕੁਲ। ਪਹਿਲਾਂ ਵੀ ਆਪਾਂ ਕਈ ਸਰਕਾਰਾਂ ਬਦਲਣ ਵੇਲੇ ਵੇਖਿਆ ਵੀ ਪਹਿਲਾਂ ਹੀ ਪਤਾ ਲੱਗ ਜਾਂਦਾ।
ਹਾਂਜੀ, ਕਈ ਪੁਲਿਸ ਦੀਆਂ ਲੌਬੀਆਂ ਹੈਗੀਆਂ, ਜੇ ਇੱਕ ਅੱਧ ਲੌਬੀ ਜਿਹੜੀ ਹੈ ਉੱਠ ਖਲੋਤੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ, ਤਾਂ ਉਹ ਅੰਦਰ ਹਲਚਲ ਪੈਦਾ ਹੋ ਜਾਏਗੀ, ਜਿਸ ਤਰ੍ਹਾਂ ਦੇ ਹਾਲ ਹੋ ਰਹੇ ਨੇ ਸਾਹਿਬ ਜੀ।
ਹੂੰ। ਜੀ। ਹੂੰ।
ਕਰੋ ਗੱਲ।
ਜੀ ਜੀ ਬਿਲਕੁਲ ਮਿੰਟੂ ਜੀ, ਕਾਫੀ ਸਾਰੇ ਕਮੈਂਟ ਨੇ ਦੋਸਤਾਂ ਦੇ ਇਸ ਖਬਰ ਦੇ ਨਾਲ ਜੁੜੇ ਹੋਏ। ਮੈਂ ਥੋੜ੍ਹਾ ਜਲਦੀ ਜਲਦੀ ਦੇ ਵਿੱਚ ਕੁਝ ਕਮੈਂਟ ਪੜ੍ਹਦਾ। ਬੱਲੀ ਸਾਹਿਬ ਕਹਿ ਰਹੇ ਨੇ ਕਿ ਆਸ਼ੂ ਲਈ ਬਹੁਤ ਚੰਗਾ ਹੋਣਾ ਸੀ ਜੇਕਰ ਵਾਰੰਟ ਤਾਮੀਲ ਹੋ ਜਾਂਦੇ, ਫਿਰ ਝਾੜੂ ਪਾਰਟੀ ਚੋਣਾਂ 'ਚ ਬਹੁਤ ਨੁਕਸਾਨ ਕਰਵਾ ਲੈਂਦੀ। ਔਰ ਬਰਾੜ ਸਾਹਿਬ
ਮੈਨੂੰ ਲੱਗਦਾ ਕਿ ਇਸ ਚੀਜ਼ ਦਾ ਇਹਨਾਂ ਨੂੰ ਇਲਮ ਹੋ ਗਿਆ ਕਿ ਬਈ ਇਹ ਤਾਂ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਮਾਈਲੇਜ ਮਿਲ ਜਾਏਗਾ ਆਸ਼ੂ ਨੂੰ।
ਹੂੰ। ਜੀ ਬਿਲਕੁਲ ਬਿਲਕੁਲ।
ਜੀ ਕਰੋ ਗੱਲ।
ਬਰਾੜ ਸਾਹਿਬ ਕਹਿ ਰਹੇ ਨੇ ਕਿ ਤੁਹਾਡੀਆਂ ਗੱਲਾਂ ਨੂੰ ਸੁਣ ਕੇ ਕਹਿੰਦੇ ਇੱਦਾਂ ਲੱਗਦਾ ਕਿ ਇਹਨਾਂ ਦਾ ਬਿਸਤਰਾ ਗੋਲ ਹੋ ਜਾਣਾ।
ਨਹੀਂ ਨਹੀਂ ਸਰ, ਅਸੀਂ ਕਿਸੇ ਵੀ ਸਰਕਾਰ ਦਾ ਬਿਸਤਰਾ ਗੋਲ ਕਰਨ ਵਾਲੇ ਕੌਣ ਹੁੰਦੇ ਆ? ਅਸੀਂ ਆਪ ਦੀ ਸਰਕਾਰ ਹਮੇਸ਼ਾ ਕਹਿੰਦੇ, ਮੈਂ ਆਪ ਦਾ ਮੁੱਖ ਮੰਤਰੀ ਕਹਿੰਦਾ ਜੀ, ਅਸੀਂ ਜੋ ਚੀਜ਼ਾਂ ਰਿਕਾਰਡ ਤੇ, ਹੁਣ ਦੇਖੋ ਆਪਦੇ ਕੋਲੋਂ ਤਾਂ ਕੁਝ ਨਹੀਂ ਕਿਹਾ ਸੀ, ਸਸਪੈਂਸ਼ਨਾਂ ਹੋਈਆਂ ਨੇ, ਥਿਊਰੀਆਂ ਤੁਸੀਂ ਦੇਈ ਜਾਂਦੇ ਹੋ ਜੀ, ਸਭ ਕੁਝ ਹੈ, ਠੀਕ ਹੈ, ਸਵਾਲ ਤੁਸੀਂ ਉਹ ਸਾਨੂੰ ਦੇਈ ਜਾਂਦੇ ਹੋ, ਤਾਂ ਅਸੀਂ ਆਪਦੇ ਕੋਲੋਂ ਕੁਝ ਨਹੀਂ, ਅਸੀਂ ਤਾਂ ਚਾਹੁੰਦੇ ਕਿ ਕੋਈ ਐਸੀ ਪਰਫਾਰਮੈਂਸ ਦਿਖਾਓ, ਕੋਈ ਐਸਾ ਕਰ ਕਮਾਲ ਕੇ ਤੇਰਾ ਹੋ ਜਾਊਂ, किसी और का हूँ ਫਿਲਹਾਲ ਕਿ ਤੇਰਾ ਹੋ ਜਾਊਂ, ਕਿ ਐਸਾ ਕਮਾਲ ਕਰੋ ਕਿ 50 ਸਾਲ ਤੁਸੀਂ ਸਰਵ ਕਰੋ ਯਾਰ, ਗਵਰਨ ਕਰੋ।
ਅਸੀਂ ਤਾਂ ਦੋਨੋਂ ਪੱਖਾਂ ਦੀ ਗੱਲ ਦੱਸ ਰਹੇ ਹਾਂ ਪਹਿਲਾਂ। ਜੀ। ਹੂੰ। ਜੀ। ਹਾਂ ਬਿਲਕੁਲ, ਲੋਕ ਤੁਹਾਡੇ।
ਮੇਰੀ ਕਾਮਨਾ ਹੈ, ਮੇਰੀ ਕਾਮਨਾ ਹੈ ਮਾਨ ਸਾਹਿਬ ਲਈ ਕਿ ਭਾਈ ਤੁਸੀਂ ਐਸਾ ਕਮਾਲ ਕਰੋ।
ਹੂੰ। ਜੀ।
ਅੱਜ ਵੀ ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਪਰਮਾਤਮਾ ਨੇ ਜੋ ਤਾਕਤ ਦਿੱਤੀ ਹੈ, ਤੇ ਇੱਕ ਮੌਕਾ ਹੁਣ ਤੁਹਾਨੂੰ ਇੱਕ ਹੋਰ ਪੇਸ਼ੀਨਗੋਈ ਕਰ ਦੇਣਾ ਅੱਜ, ਠੀਕ ਹੈ, ਮਾਨ ਸਾਹਿਬ ਨੂੰ ਇੱਕ ਖੁੱਲਾ ਮੌਕਾ ਹੋਰ ਮਿਲੇਗਾ, ਮੇਰੀ ਗੱਲ ਯਾਦ ਰੱਖਣਾ।
ਹੂੰ।
ਅੱਜ ਇਹਨੂੰ ਆਪਾਂ ਢੱਕ ਦਿੰਦੇ ਹਾਂ, ਬਹੁਤ ਵੱਡਾ ਮੌਕਾ ਮਿਲੇਗਾ ਮਾਨ ਸਾਹਿਬ ਨੂੰ, ਜੇ ਉਹਨਾਂ ਨੇ ਸੰਭਾਲ ਲਿਆ ਤਦ ਵੀ ਕਹਿ ਲਓ ਕਿ ਕਿਤੇ ਨਾ ਕਿਤੇ ਵਾਹ ਭਲੀ ਹੋ ਜਾਏਗੀ।
ਕਿਆ ਬਾਤ। ਹੂੰ। ਜੀ। ਹੂੰ।
ਸੋ ਮੇਰੀ ਤਾਂ ਕਾਮਨਾ ਹੈ ਕਿ ਤੁਸੀਂ ਅੱਛਾ ਪਰਫਾਰਮ ਕਰੋ, 50 ਸਾਲ ਚੱਲੋ, ਅਸੀਂ ਕਿਉਂ ਕਿਸੇ ਦਾ ਬਿਸਤਰਾ ਗੋਲ ਕਰਵਾਈਏ ਜੀ।
ਬਿਲਕੁਲ ਬਿਲਕੁਲ, ਲੋਕਾਂ ਨੂੰ, ਜਨਤਾ ਨੂੰ ਕੰਮ ਨਾਲ ਹੁੰਦਾ ਜੀ, ਪਰਫਾਰਮੈਂਸ ਨਾਲ ਹੁੰਦਾ, ਭਲੇ ਨਾਲ ਹੁੰਦਾ।
ਬਿਲਕੁਲ ਜੀ,
ਦੋ ਤਿੰਨ ਕਮੈਂਟ ਨੇ ਮਿੰਟੂ ਜੀ, ਫਿਰ ਅਗਲੀ ਖਬਰ ਵੱਲ ਚੱਲਦੇ ਹਾਂ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰੋ ਤੁਸੀਂ, ਦੂਜੀਆਂ ਛੋਟੀਆਂ ਕਰ ਦਿਆਂਗੇ ਆਪਾਂ, ਕੋਈ ਨਹੀਂ।
ਬਰਾੜ ਸਾਹਿਬ, ਹਾਂਜੀ ਹਾਂਜੀ, ਬਰਾੜ ਸਾਹਿਬ ਕਹਿ ਰਹੇ ਨੇ ਕਿ ਕਮਾਲ ਦੀ ਗੱਲ ਹੈ ਕਿ ਆਸ਼ੂ ਦੀ ਇੰਨੀ ਚੱਲਦੀ ਹੈ ਕਿ ਭਾਈ ਉਹ ਦੂਜੀ ਪਾਰਟੀ ਦੇ ਵਿੱਚ ਵੀ SSP ਲਗਵਾ ਦਿੰਦਾ ਹੈ। ਔਰ ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਕਾਂਗਰਸ ਨੇ ਲੁਧਿਆਣਾ ਤੋਂ ਆਪ ਦਾ ਇੱਕ ਮਾਸਟਰ ਨਾਮ ਦਾ ਕਾਉਂਸਲਰ ਪੱਟ ਲਿਆ, ਕਹਿੰਦੇ ਉਸ ਵਾਰਡ ਦੇ ਵਿੱਚ 20,000 ਤੋਂ ਉੱਪਰ ਵੋਟ ਆ। ਔਰ ਬੱਲੀ ਸਾਹਿਬ ਕਹਿ ਰਹੇ ਨੇ ਕਿ ਫਿਰ ਇੱਕ ਥਿਊਰੀ ਹੋਰ ਵੀ ਹੋ ਸਕਦੀ ਹੈ ਕਿ ਅਰੋੜਾ ਸਾਹਿਬ ਕਹਿੰਦੇ ਆਪ ਹਾਰਨਾ ਚਾਹੁੰਦੇ ਹੋਣ, ਕਿਉਂਕਿ ਉਹ ਰਾਜ ਸਭਾ ਨਾ ਛੱਡਣੀ ਚਾਹੁੰਦੇ ਹੋਣ।
ਚਲੋ ਇਹ ਤਾਂ ਹੁਣ ਥਿਉਰੀਆਂ ਚੋਂ ਅਸੀਂ ਨਹੀਂ ਕਹਿੰਦੇ, ਕਿਉਂਕਿ ਉਹਨਾਂ ਦੀ ਕੰਪੇਨ ਆਪਾਂ ਕੋਈ ਪ੍ਰਭਾਵਿਤ ਨਹੀਂ ਕਰਾਂਗੇ ਕੋਈ ਵਨ ਸਾਈਡਡ ਗੱਲ ਕਰਕੇ।
ਜੀ।
ਪਰ ਗੱਲ ਇਹ ਹੈ ਕਿ ਤੁਸੀਂ ਥਿਉਰੀਆਂ ਨੂੰ ਜਨਮ ਦੇ ਰਹੇ ਹੋ ਨਾ, ਗਲਤੀ ਕਰ ਰਹੇ ਹੋ।
ਹੂੰ।
ਔਰ ਅਸਲ ਦੇ ਵਿੱਚ ਸੁਖਮ ਸਾਹਿਬ, ਜਦੋਂ ਤੁਹਾਡਾ ਸਮਾਂ ਖਰਾਬ ਚੱਲਦਾ ਹੋਵੇ ਨਾ, ਤੁਹਾਡੇ ਸਮੇਂ ਖਰਾਬ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਤੁਹਾਡੇ ਫੈਸਲੇ ਖਰਾਬ ਹੋ ਜਾਂਦੇ ਆ।
ਬਿਲਕੁਲ।
ਜਦੋਂ ਫੈਸਲੇ ਖਰਾਬ ਹੋਣ ਲੱਗ ਜਾਂਦੇ ਆ ਨਾ, ਤੇ ਸਾਡੇ ਭਾਵਾਂ 'ਚ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਕਿ ਜਾ ਫਲਾਣਿਆ, ਤੂੰ ਤੇ ਖਾਨਾ ਖਰਾਬ ਕਰੇਗਾ, ਤਾਂ ਮਤਲਬ ਕਿ ਉਹ ਚੀਜ਼ ਹੋ ਜਾਂਦੀ ਆ।
ਹੂੰ। ਜੀ ਜੀ।
ਸੋ that ਮਤਲਬ ਇਹ ਨਿਸ਼ਾਨੀ ਹੁੰਦੀ ਹੈ, ਨਿਸ਼ਾਨੀ ਹੁੰਦੀ ਹੈ ਕਿ ਤੁਸੀਂ ਫੈਸਲੇ ਇਦਾਂ ਦੇ ਕਰਦੇ ਹੋ। ਹੁਣ ਮੈਂ ਇੱਕ ਦੋ ਦਿਨਾਂ 'ਚ ਚਲੋ ਆਪਦੇ ਬਾਰੇ ਵੀ ਦੱਸ ਦੂੰਗਾ ਕਿ ਕਿੱਦਾਂ ਦੇ ਫੈਸਲੇ ਕਰੀ ਜਾਂਦੇ ਆ, ਉਹ ਵੀ ਦੱਸ ਦਿਆਂਗੇ ਕਿ ਕੀ।
ਜੀ, ਤੁਸੀਂ ਵੈਸੇ ਗੱਲ ਸਾਂਝੀ ਕੀਤੀ ਸੀ ਥੋੜ੍ਹੀ ਜਿਹੀ।
ਹਾਂਜੀ, ਮੈਂ ਜੋ ਕੀਤੀ ਸੀ ਉਹ ਵੇਖ ਲਓ, ਇਹ ਸਭ ਕੁਝ ਕਰੀ ਜਾਂਦੇ ਆ ਇੱਥੇ ਆ ਕੇ।
ਹੂੰ।
ਤਾਂ ਕੋਈ ਗੱਲ ਨਹੀਂ, ਇਹਨਾਂ ਨੂੰ ਭੱਜ ਲੈਣ ਦਿਓ, ਕਰ ਲੈਣ ਦਿਓ ਜੋ ਕਰਦੇ ਆ। ਆਪਾਂ ਤੇ ਖੁੱਲੀ ਕਿਤਾਬ ਆ।
ਜੀ।
ਮੇਰੇ ਇਧਰੋਂ ਉਧਰੋਂ ਫੋਲੋ, ਹਿਸਾਬ ਕਿਤਾਬ ਖੋਲੋ। अरे जिनके अपने खाते बिगड़े हैं, हमारा हिसाब लिया फिरते हैं।
ਜੀ ਜੀ ਜੀ, ਬਿਲਕੁਲ ਜੀ। ਸ਼ੁਕਰੀਆ ਦੋਸਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸਵਾਗਤ ਤੁਹਾਡਾ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰਦੇ।